ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਬੜੀ ਵਧੀਆ ਗੱਲ ਹੈ ਕਿ ਜਦੋਂ ਬੱਚਾ ਬੋਲਦਾ ਨਹੀਂ ਹੈ ਨਾ, ਛੋਟਾ ਜਿਹਾ ਹੁੰਦਾ, ਤੇ ਉਹਨੂੰ ਬੋਲਣ ਦੇ ਲਈ ਅਸੀਂ ਕੀ ਕੁਛ ਕਰਦੇ ਹਾਂ। ਲੈ ਇੰਨੀ ਦੇਰ ਦਾ ਹੋ ਗਿਆ, ਬੋਲਦਾ ਨਹੀਂ, ਇਹਨੂੰ ਆਹ ਖਿਲਾ ਦਿਓ, ਇਹਨੂੰ ਆਹ ਪਿਲਾ ਦਿਓ, ਇਹਦੇ ਆਹ ਪਾ ਦਿਓ, ਹਰ ਕੋਈ ਸਲਾਮ, ਇਹ ਹਜੇ ਬੋਲਣ ਨਹੀਂ ਲੱਗਾ। ਤੇ ਫਿਰ ਜਦੋਂ ਐ ਬੋਲਣ ਲੱਗਦਾ ਤੇ ਫਿਰ ਚੁੱਪ ਕਰਾਉਣਾ ਔਖਾ ਹੋ ਜਾਂਦਾ। ਅਸੀਂ ਕਈ ਵਾਰ ਭਾਈ ਚੁੱਪ ਹੀ ਕਰ ਜਾ, ਫਿਰ ਅਸੀਂ ਕਹਿੰਦੇ ਹਾਂ ਕਿ ਇਹ ਬੋਲਦੀ ਬਹੁਤ ਹੈ ਜਾਂ ਇਹ ਬੋਲਦਾ ਬਹੁਤ ਹੈ, ਇਹ ਗੱਲਾਂ, ਕਿਉਂਕਿ ਬੱਚੇ ਨੂੰ ਜਦੋਂ ਜ਼ਬਾਨ ਲੱਗ ਜਾਂਦੀ ਹੈ ਨਾ ਤੇ ਫਿਰ ਉਹਦੀਆਂ ਜ਼ਰੂਰਤਾਂ ਉਹਨੂੰ ਪਤਾ ਲੱਗ ਜਾਂਦੀਆਂ ਨੇ, ਤੇ ਬਸ ਫਿਰ ਪੁੱਛੋ ਨਾ ਕੁਛ। ਜਦੋਂ ਕੁਛ ਪਤਾ ਨਹੀਂ ਹੈ ਉਦੋਂ ਸਭ ਕੁਛ ਠੀਕ ਹੈ। ਕਹਿੰਦੇ ਇਹਦੇ 'ਚ ਹੱਡੀ ਨਹੀਂ ਹੁੰਦੀ, ਜ਼ੁਬਾਨ 'ਚ ਹੱਡੀ ਨਹੀਂ ਹੈਗੀ। ਦੇਖੋ ਕੁਦਰਤ ਨੇ ਕਿਹੋ ਜਿਹੀ ਚੀਜ਼ ਦਿੱਤੀ ਆ, ਬੰਦਾ ਬੋਲਦਾ ਥੱਕਦਾ ਹੀ ਨਹੀਂ, ਇਨਸਾਨ ਕਦੇ ਬੋਲਦਾ ਥੱਕਦਾ ਨਹੀਂ। ਪਰ ਮੈਂ ਤੁਹਾਨੂੰ ਇੱਕ ਰਾਜ਼ ਦੀ ਗੱਲ ਦੱਸਾਂ, ਥਕਾਵਟ ਜ਼ਿਆਦਾ ਬੋਲਣ ਨਾਲ ਹੁੰਦੀ ਹੈ। ਦਿਮਾਗ ਨੂੰ ਰਿਲੈਕਸ ਚੁੱਪ ਰਹਿ ਕੇ, ਇਸੇ ਕਰਕੇ ਹੀ ਸਿਆਣੇ ਕਹਿੰਦੇ ਆ ਕਿ ਮੈਡੀਟੇਸ਼ਨ ਕਰਨੀ, ਚੁੱਪ ਰਹਿਣਾ, ਚੁੱਪ ਰਹਿ ਕੇ ਦੂਜੇ ਦਾ ਦੂਜੇ ਦਾ ਸੁਣਨਾ। ਮਤਲਬ ਜਿੰਨਾ ਤੁਸੀਂ ਚੁੱਪ ਰਹਿੰਦੇ ਹੋ ਤੁਹਾਡੀ ਅੰਦਰੂਨੀ ਪਾਵਰ ਵੱਧਦੀ ਹੈ। ਜ਼ਰੂਰੀ ਥੋੜ੍ਹੀ ਹੈ ਕਿ ਕੰਮ ਕਰਨ ਨਾਲ ਸਰੀਰ ਥੱਕਦਾ, ਸਭ ਤੋਂ ਜ਼ਿਆਦਾ ਜ਼ਰੂਰੀ ਜ਼ਿਆਦਾ ਬੋਲਣ ਨਾਲ ਸਰੀਰ ਤੇ ਦਿਮਾਗ ਥੱਕਦਾ। ਕਦੀ ਬੋਲ ਕੇ ਦੇਖ ਲਿਓ, ਐ ਲੱਗੂਗਾ ਬਸ ਸਰੀਰ ਚੋਂ ਐਨਰਜੀ ਖਤਮ ਹੋ ਗਈ ਹੈ। ਬਿਲਕੁਲ ਸਹੀ ਹੈ ਇਹ, ਇਹ ਲੌਜੀਕ ਹੈ, ਇਹ ਸਾਇੰਸ ਹੈ, ਇਹ ਤੱਥ ਹੈ, ਤੇ ਆਪਾਂ ਬਿਨਾਂ ਸਿਰ ਪੈਰ ਤੋਂ ਗੱਲ ਕਦੀ ਕੀਤੀ ਨਹੀਂ, ਹਨਾ? ਤਾਂ ਕੀ ਹੈ, ਇੱਕ ਬੜੀ ਵਧੀਆ ਆਦਤ ਹੈ ਦੂਸਰੇ ਦੀ ਸੁਣਨ ਦੀ ਆਦਤ ਪਾਉਣਾ। ਕਹਿੰਦੇ ਅਗਿਆਨੀ ਲੋਕ ਅਗਿਆਨੀ ਲੋਕ ਆਪਣੇ ਬਾਰੇ ਚਰਚਾ ਕਰਦੇ ਆ ਤੇ ਦੂਸਰਿਆਂ ਨੂੰ ਆਪਣੇ ਬਾਰੇ ਦੱਸਦੇ ਆ। ਗੱਲ ਤਾਂ ਇਹ ਆ ਕਿ ਦੱਸਣ ਦੀ ਲੋੜ ਹੀ ਨਾ ਪਵੇ, ਗੱਲ ਤਾਂ ਇਹ ਆ ਕਿ ਸਾਹਮਣੇ ਵਾਲੇ ਨੂੰ ਦੇਖ ਕੇ ਹੀ ਪਤਾ ਲੱਗ ਜੇ ਤੁਸੀਂ ਚੀਜ਼ ਕੀ ਹੋ। ਤੇ ਗੱਲ ਇਹ ਆ ਕਿ ਤੁਹਾਡਾ ਅਸਤਿਤਵ, ਤੁਹਾਡਾ ਕਰੈਕਟਰ, ਤੁਹਾਡਾ ਤੁਹਾਡੀ ਪਰਸਨੈਲਿਟੀ ਬੋਲਣੀ ਚਾਹੀਦੀ ਆ, ਤੁਹਾਡੇ ਮੈਨਰਸ ਬੋਲਣੇ ਚਾਹੀਦੇ ਆ, ਤੁਹਾਡਾ ਰੁਤਬਾ, ਤੁਹਾਡੀ ਜੋ ਕੁਦਰਤ ਨੇ ਪਰਸਨੈਲਿਟੀ ਦਿੱਤੀ ਹੈ ਨਾ, ਉਹ ਬੋਲਣੀ ਚਾਹੀਦੀ ਆ। ਜੇ ਤੁਸੀਂ ਆਪਣੇ ਬਾਰੇ, ਮੈਂ ਤਾਂ ਜੀ ਉਹ ਆ, ਤੁਸੀਂ ਮੈਨੂੰ ਪਛਾਣਿਆ ਨਹੀਂ, ਮੈਂ ਤਾਂ ਜੀ ਉਹ ਆ, ਅਗਲਾ ਕਹਿੰਦਾ ਜੇ ਤੁਸੀਂ ਉਹ, ਓਕੇ ਓਕੇ, ਅੱਛਾ ਅੱਛਾ ਅੱਛਾ। ਮਤਲਬ ਕਈ ਵਾਰੀ ਅਸੀਂ ਕੀ ਕਰਦੇ ਹਾਂ, ਕਿਸੇ ਇਹ ਇਹ ਇੱਕ ਛੋਟੀ ਜਿਹੀ ਗੱਲ ਹੈ ਕਿ ਜੇ ਜੇ ਬੰਦੇ ਨੂੰ ਪਹਿਚਾਣ ਨਹੀਂ ਵੀ ਪਤਾ, ਚਲੋ ਕਈ ਜਗ੍ਹਾ ਤੇ ਦੱਸਣੀ ਵੀ ਪੈਂਦੀ ਆ, ਪਰ ਕਈ ਵਾਰੀ ਅਸੀਂ ਕੀ ਕਰਦੇ ਹਾਂ, ਚਾਰ ਜਾਣੇ ਬੈਠੇ ਹਾਂ ਤੇ ਅਸੀਂ ਸਿਰਫ ਆਪਣੇ ਬਾਰੇ ਹੀ ਗੱਲ ਕਰੀ ਜਾਂਦੇ ਹਾਂ। ਮੇਰੇ ਨਾਲ ਐ ਹੋਇਆ, ਮੇਰੇ ਪਰਿਵਾਰ 'ਚ ਇੱਦਾਂ ਹੈ, ਮੇਰੀ ਇੱਦਾਂ ਹੈ, ਮੇਰੀ ਇੱਦਾਂ, ਮੈਂ ਇੱਦਾਂ, ਮੈਂ ਇੱਦਾਂ, ਅਸੀਂ ਕਿਸੇ ਦਾ ਮਾੜਾ ਨਹੀਂ, ਮੈਂ ਕਿਸੇ ਦਾ ਇੱਦਾਂ ਨਹੀਂ ਕੀਤਾ, ਮੈਂ ਇੱਦਾਂ, ਮਤਲਬ ਮੈਂ ਮੈਂ ਕਰਕੇ ਅਸੀਂ ਇੱਕ ਕਿਸਮ ਦਾ ਬੱਕਰੀ ਹੋਣ ਦਾ ਅਹਿਸਾਸ ਇਹ ਦਵਾ ਰਹੇ ਹੁੰਦੇ ਹਾਂ ਕਿ ਅਸੀਂ ਇੱਕੋ ਹੀ ਕੈਟਾਗਰੀ ਦੇ ਲੋਕ ਹਾਂ। ਜਦ ਕਿ ਕਦੇ ਵੀ ਕਦੇ ਵੀ ਹਮੇਸ਼ਾ ਚਾਰ ਬੰਦੇ ਬੈਠੇ ਹੋਣ ਤਾਂ ਕਦੇ ਆਪਣੇ ਬਾਰੇ ਚਰਚਾ ਸ਼ੁਰੂ ਨਾ ਕਰੋ ਜਦੋਂ ਤੱਕ ਕੋਈ ਤੁਹਾਨੂੰ ਪੁੱਛਦਾ ਨਹੀਂ, ਜਦੋਂ ਤੱਕ ਕੋਈ ਤੁਹਾਡੇ ਰਾਜ ਜਾਣਨਾ ਨਹੀਂ ਚਾਹੁੰਦਾ। ਆਪਣੇ ਰਾਜ ਕਿਸੇ ਨਾਲ ਡਿਸਕਸ ਨਹੀਂ ਕਰਨੇ ਚਾਹੀਦੇ। ਇਹ ਇੱਕ ਅੱਛੀ ਤੇ ਸਰਲ ਜ਼ਿੰਦਗੀ ਦਾ ਇੱਕ ਗੁਣ ਹੈ।
ਦੂਜੀ ਗੱਲ ਸਭ ਤੋਂ ਜ਼ਰੂਰੀ ਹੈ ਕਿ ਘੱਟ ਬੋਲੋ ਤੇ ਜ਼ਿਆਦਾ ਸੁਣੋ। ਇਹ ਹੰਡਰਡ ਪਰਸੈਂਟ ਸੱਚਾਈ ਹੈ। ਜਦੋਂ ਤੁਸੀਂ ਜ਼ਿਆਦਾ ਸੁਣਦੇ ਹੋ ਜਾਂ ਦੂਸਰੇ ਦੀ ਅਹਿਮੀਅਤ ਦਿੰਦੇ ਹੋ ਗੱਲ ਨੂੰ, ਨਹੀਂ ਤੁਸੀਂ ਅਹਿਮੀਅਤ ਦੇ ਸਕਦੇ, ਤੁਹਾਨੂੰ ਲੱਗਦਾ ਕਿ ਇਹ ਇਹ ਬਿਨਾਂ ਸਿਰ ਪੈਰ ਤੋਂ ਗੱਲ ਹੈ, ਤਾਂ ਕੋਸ਼ਿਸ਼ ਕਰੋ ਉੱਥੇ ਉੱਠ ਕੋ ਉੱਠ ਕੇ ਚਲੇ ਜਾਓ। ਆਪਣਾ ਵਕਤ, ਆਪਣਾ ਦਿਮਾਗ, ਆਪਣਾ ਮਨ ਖਰਾਬ ਨਾ ਕਰੋ। ਦੇਖੋ, ਕਈ ਵਾਰੀ ਤੁਸੀਂ ਇਹੋ ਜਿਹੀ ਜਗ੍ਹਾ ਤੇ ਬੈਠੋ, ਹਾਏ ਹਾਏ ਮੈਂ ਤੇ ਇੰਨੀ ਔਖੀ ਹੋ ਕੇ ਬੈਠੇ, ਉੱਥੇ ਐ ਗੱਲਾਂ ਕਰਨ, ਮੇਰਾ ਸਿਰ ਦੁਖਣ ਲੱਗ ਗਿਆ। ਵੀ ਕਿਉਂ ਦੁਖਾਇਆ ਤੁਸੀਂ ਸਿਰ ਆਪਣਾ? ਆਪਣੇ ਆਪ ਨੂੰ ਹੀ ਕਸ਼ਟ ਦਿੱਤਾ ਫਿਰ ਤੁਸੀਂ। ਤੁਹਾਡਾ ਮਨ ਨਹੀਂ ਕਰਦਾ ਕਿਸੇ ਦੀ ਗੱਲ ਸੁਣਨ ਨੂੰ, ਤੁਹਾਡਾ ਮਨ ਨਹੀਂ ਕਰ ਰਿਹਾ ਕਿ ਤੁਹਾਡੇ ਅਨੁਸਾਰ ਚੀਜ਼ਾਂ ਨਹੀਂ ਹੋ ਰਹੀਆਂ ਜਾਂ ਤੁਸੀਂ ਉਸ ਬਾਰੇ ਨਹੀਂ ਜਾਣਦੇ। ਵੈਸੇ ਤਾਂ ਚਲੋ ਜਿਸ ਬਾਰੇ ਤੁਸੀਂ ਨਹੀਂ ਜਾਣਦੇ ਉਸ ਬਾਰੇ ਨੌਲੇਜ ਲੈਣ 'ਚ ਕੋਈ ਹਰਜ ਵੀ ਨਹੀਂ ਹੈ, ਜੇ ਕੋਈ ਚਰਚਾ ਕਰ ਰਿਹਾ ਸੁਣ ਲੈਣੀ ਚਾਹੀਦੀ ਹੈ। ਪਰ ਹਾਂ, ਅਗਰ ਤੁਹਾਡਾ ਮਨ ਨਹੀਂ ਹੈ, ਤੁਹਾਡਾ ਦਿਮਾਗ ਸਟੇਬਲ ਨਹੀਂ ਹੈ, ਤੁਸੀਂ ਉੱਥੇ ਉਸ ਉਸ ਤਰ੍ਹਾਂ ਦੇ ਲੋਕਾਂ ਵਿੱਚ ਬੈਠੇ ਹੋ ਜੋ ਹੋਰ ਤਰ੍ਹਾਂ ਦੀ ਚਰਚਾ ਕਰ ਰਿਹਾ, ਪਰ ਤੁਸੀਂ ਉਹਨਾਂ ਨੂੰ ਆਪਣੇ ਬਾਰੇ ਜਾਂ ਆਪਣੇ ਗਿਆਨ ਬਾਰੇ ਵਿੱਚ ਨਹੀਂ ਟੰਗ ਅੜਾ ਸਕਦੇ ਅਸੀਂ ਆਪਣੀਆਂ, ਤਾਂ ਚੁੱਪ ਕਰਕੇ ਉੱਠੋ, ਆਪਣਾ ਰਸਤਾ ਕਰੋ ਜਾਂ ਉੱਠ ਆਪਣੇ ਆਪ ਨੂੰ ਕਿਸੇ ਹੋਰ ਕੰਮ 'ਚ ਬਿਜ਼ੀ ਕਰ ਲਓ। ਬਹੁਤ ਸਾਰੇ ਰਸਤੇ ਹੁੰਦੇ ਆ, ਪਰ ਇਹ ਜ਼ਰੂਰੀ ਥੋੜ੍ਹਾ ਹੀ ਹੈ ਨਾ ਕਿ ਅਸੀਂ ਨਹੀਂ ਸੁਣ ਰਹੇ ਤਾਂ ਤੁਸੀਂ ਬੋਲਣਾ ਬੰਦ ਕਰ ਦਿਓ ਜਾਂ ਅਸੀਂ ਆਪਣਾ ਬੋਲਣਾ ਸ਼ੁਰੂ ਕਰ ਦਈਏ, ਇਹ ਵੀ ਗਲਤ ਆ, ਹੈ ਨਾ? ਤਾਂ ਇਸ ਕਰਕੇ ਇਹ ਬਹੁਤ ਵੱਡਾ ਗੁਣ ਹੈ ਦੂਜੇ ਦੀਆਂ ਗੱਲਾਂ ਸੁਣਨੀਆਂ ਤੇ ਆਪ ਘੱਟ ਬੋਲਣਾ। ਘੱਟ ਬੋਲਣ ਵਾਲੇ ਲੋਕ ਜਿਹੜੇ ਜ਼ਿਆਦਾ ਸੁਣਨ ਵਾਲੇ ਲੋਕ ਹੁੰਦੇ ਆ, ਹਮੇਸ਼ਾ ਤੁਸੀਂ ਦੇਖੋ ਬਹੁਤ ਜ਼ਿਆਦਾ ਬਿਜ਼ਨਸਮੈਨ, ਬਹੁਤ ਜ਼ਿਆਦਾ ਜੋ ਕਿਤੇ ਕਿਤੇ ਪਹੁੰਚੇ ਆ, ਉਹ ਜਾਂ ਲਿਖਦੇ ਆ ਜਾਂ ਪੜ੍ਹਦੇ ਆ, ਬੋਲਦੇ ਬਹੁਤ ਘੱਟ ਆ। ਕਿਉਂ? ਕਿਉਂਕਿ ਉਹ ਆਪਣੇ ਅੰਦਰ ਗਿਆਨ ਨੂੰ ਸਮਾ ਰਹੇ ਹੁੰਦੇ ਆ, ਨਾ ਕਿ ਆਪਣੀ ਐਨਰਜੀ ਬਾਹਰ ਕੱਢ ਰਹੇ ਹੁੰਦੇ ਆ। ਕੀ ਲੋੜ ਪਈ ਹੈ ਸਾਨੂੰ ਇੱਦਾਂ ਕਰਨ ਦੀ? ਜਿਹੜੀ ਚੀਜ਼ ਸਾਡੇ ਲਈ ਨਹੀਂ ਬਣੀ ਜਾਂ ਜਿਸ ਚੀਜ਼ ਲਈ ਅਸੀਂ ਦੁਨੀਆਂਦਾਰੀ 'ਚ ਤਰੱਕੀ ਕਰਨਾ ਚਾਹੁੰਦੇ ਹਾਂ, ਤਾਂ ਉਸ ਚੀਜ਼ ਦੀ ਐਨਰਜੀ ਨੂੰ ਆਪਣੇ ਅੰਦਰ ਹੀ ਸਮੋਇਆ ਜਾਵੇ, ਆਪਣੇ ਅੰਦਰ ਰੱਖਿਆ ਜਾਵੇ। ਸਹੀ ਹੈ ਨਾ? ਕੰਮ ਦੀ ਗੱਲ ਹੈ ਨਾ? ਤਾਂ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰੋ ਘੱਟ ਬੋਲੋ, ਜ਼ਿਆਦਾ ਸੁਣੋ। ਵੈਸੇ ਮੈਂ ਤੁਹਾਨੂੰ ਇੱਕ ਵਾਰ ਇੱਕ ਬੜੀ ਵਧੀਆ ਐਗਜ਼ਾਮਪਲ ਦਿੱਤੀ ਸੀ ਕਿ ਕਈ ਵਾਰੀ ਅਸੀਂ ਕਿਸੇ ਚੀਜ਼ ਦੇ ਲਈ ਪਹਿਲਾਂ ਹੀ ਦਵਾ ਦਵ ਬੋਲ ਦਿੰਦੇ ਹਾਂ ਕਿ ਆਹ ਚੀਜ਼ ਇੱਦਾਂ ਅਤੇ ਆਹ ਚੀਜ਼ ਇੱਦਾਂ, ਅਤੇ ਹੋ ਸਕਦਾ ਸਾਹਮਣੇ ਤੋਂ ਸਾਨੂੰ ਹੋਰ ਜ਼ਿਆਦਾ ਵਧੀਆ ਰਿਜ਼ਲਟ ਦੀ ਆਸ ਹੋਵੇ। ਜਿਵੇਂ ਕਿਸੇ ਨੇ ਕੁਛ ਚੀਜ਼ ਵੇਚਣੀ ਹੁੰਦੀ ਹੈ ਅਤੇ ਉਹ ਕਹਿ ਦਿੰਦਾ, ਲੈ ਇਹ ਵਿਕਦੀ ਨਹੀਂ ਪਈ, ਹੁਣ ਤਾਂ ਮੈਂ ਇੰਨੇ ਦੀ ਕਰ ਦੇਣੀ ਹੈ। ਅਤੇ ਚੁੱਪ ਰਹਿਣ ਨਾਲ ਕੀ ਹੁੰਦਾ? ਅਗਲੇ ਨੂੰ ਪੁੱਛੋ, ਭਾਈ ਕੀ ਚਾਹੁੰਦੇ ਹੋ? ਅਗਲਾ ਕਹਿੰਦਾ ਨਹੀਂ ਅਸੀਂ, ਤੁਸੀਂ ਦੱਸੋ। ਕਿ ਤੁਸੀਂ ਨਹੀਂ ਦੱਸੋ, ਜੋ ਤੁਹਾਡੇ ਹੋਇਆ ਸਾਨੂੰ ਸਹੀ ਲੱਗਾ ਠੀਕ ਆ, ਨਹੀਂ ਤਾਂ ਠੀਕ ਆ। ਚੁੱਪ ਰਹਿ ਕੇ ਅਗਲੇ ਦੀਆਂ ਗੱਲਾਂ ਸੁਣੋ ਕਿ ਬੰਦਾ ਕੀ ਲੈਣ ਆਇਆ, ਕੀ ਚੀਜ਼ ਦੀ ਉਹਦੀ ਉਹ ਹੈ। ਆਪਣਾ ਹੀ ਥੋਪੀ ਜਾਣਾ। ਜ਼ਿਆਦਾ ਬੋਲਣ ਵਾਲੇ ਦੁਕਾਨਦਾਰ ਦੇ ਕੋਲ ਵੀ ਕੋਈ ਇਨਸਾਨ ਕਈ ਵਾਰੀ ਜ਼ਿਆਦਾ ਨਹੀਂ ਜਾਣਾ ਪਸੰਦ ਕਰਦੇ ਕਿ ਅਸੀਂ ਹੋਰ ਕੁਝ ਦੇਖਣਾ ਚਾਹੁੰਦੇ ਹਾਂ, ਆਪਣਾ ਹੀ ਥੋਪੀ ਜਾਂਦੇ ਆ, ਆਪਣਾ ਹੀ ਬੋਲੀ ਜਾਂਦੇ ਆ, ਆਪਣੀਆਂ ਹੀ ਗੱਲਾਂ ਕਰੀ ਜਾਂਦੇ ਆ, ਜਾਂ ਆਪਣਾ ਹੀ ਬਸ ਆਹ ਲਓ ਜੀ, ਬਸ ਆਹ ਤੇ ਤੁਸੀਂ ਲੈ ਹੀ ਲਓ ਜੀ, ਬਸ ਆਹ ਤੇ ਤੁਸੀਂ ਲੈ ਹੀ ਲੈਣਾ। ਮਤਲਬ ਥੋਪਣ ਵਾਲੀਆਂ ਚੀਜ਼ਾਂ ਦੇ ਦੀ ਲੋਕਾਂ ਨੂੰ ਪਸੰਦ ਚੀਜ਼ਾਂ ਨਹੀਂ ਹੁੰਦੀਆਂ। ਤਾਂ ਇਸ ਕਰਕੇ ਦੇਖੋ, ਜਿਹਨੇ ਲੈਣਾ ਹੈ ਉਹਨੇ ਲੈ ਹੀ ਲੈਣਾ। ਤੁ ਤੁਹਾਡਾ ਕੰਮ ਜੋ ਹੈ, ਜਿਹਦਾ ਜੋ ਚੀਜ਼ ਦੀ ਐਨਰਜੀ, ਉਹਨੂੰ ਆਪਣੇ ਅਨੁਸਾਰ ਹੀ ਆਪਣੇ ਕੰਮ ਕਰਨੇ ਚਾਹੀਦੇ ਆ। ਮੇਨ ਗੱਲ ਅੱਜ ਆਪਣੀ ਇਹ ਸੀ ਕਿ ਜ਼ਿਆਦਾ ਸੁਣਨਾ ਚਾਹੀਦਾ ਹੈ, ਘੱਟ ਬੋਲਣਾ ਚਾਹੀਦਾ ਤੇ ਕਿਸੇ ਨੂੰ ਚੁੱਪ ਕਰਾਉਣ ਦੀ ਬਜਾਏ ਆਪ ਚੁੱਪਚਾਪ ਹੋ ਜਾਓ ਤੇ ਉੱਥੋਂ ਨਿਕਲ ਜਾਓ। ਤੇ ਆਪਣੀ ਆਪਣੇ ਭੇਤ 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 ਤੁਹਾਡੇ ਉਦੋਂ ਤੱਕ ਤੁਹਾਡੇ ਆਪਣੇ ਆ ਜਦੋਂ ਤੱਕ ਤੁਹਾਡੇ ਕੋਲ ਨੇ। ਇੱਕ ਕੋਲ ਖੁੱਲਿਆ ਤਾਂ ਸਮਝੋ ਖੁੱਲ ਹੀ ਗਿਆ, ਫਿਰ ਉਹ ਪਤਾ ਨਹੀਂ ਕਿੰਨਿਆਂ ਕੁ ਖੁੱਲੇਗਾ। ਤਾਂ ਹਮੇਸ਼ਾ ਜੇ ਚਾਹੁੰਦੇ ਹੋ ਕੋਈ ਗੱਲ ਕਿਸੇ ਨੂੰ ਨਾ ਪਤਾ ਚੱਲੇ ਤਾਂ ਉਹ ਆਪਣੀ ਜ਼ੁਬਾਨ ਦੇ ਅੰਦਰ ਰਹਿਣੀ ਹੀ ਚੰਗੀ ਆ। ਜਦੋਂ ਨਾ ਕਹਿੰਦੇ, ਇੱਕ ਐਗਜ਼ਾਮਪਲ ਸੀ ਕਿ ਕਿਸੇ ਦਾ ਦੰਦ ਦੁਖਦਾ ਹੋਵੇ ਨਾ, ਤਾਂ ਦੁਨੀਆਦਾਰੀ ਦੇ ਵਿੱਚ ਕੁਝ ਵੀ ਹੁੰਦਾ ਉਹਨੂੰ ਕੋਈ ਲੈਣਾ ਦੇਣਾ ਨਹੀਂ, ਊਂ ਕਰਕੇ ਅਗਲਾ ਪਰੇ ਹੁੰਦਾ ਵੀ ਦਫਾ ਕਰ, ਮੈਨੂੰ ਨਾ ਦੱਸ, ਮੇਰਾ ਤੇ ਪਹਿਲਾਂ ਹੀ ਦੰਦ ਦੁਖਦਾ, ਕਿਉਂਕਿ ਮੈਂ ਤੁਹਾਨੂੰ ਜਵਾਬ ਹੀ ਨਹੀਂ ਦੇ ਸਕਦਾ। ਤੇ ਜ਼ਰੂਰੀ ਥੋੜ੍ਹਾ ਹੀ ਹੈ, ਮੇਰੇ ਦੰਦ ਦੀ ਤਕਲੀਫ ਮੈਨੂੰ ਹੀ ਹੈ ਨਾ, ਤੇ ਦੁਨੀਆਦਾਰੀ ਨੂੰ ਅਸੀਂ ਕੀ ਕਰਨਾ ਹੈ? ਤੇ ਐਵੇਂ ਹੀ ਆਪਣੀਆਂ ਸਲਾਹਾਂ ਦੇਈ ਜਾਓ। ਇਹੀ ਸੋਚੋ ਕਿ ਦੰਦ ਵੀ ਸਾਡੇ ਆ, ਜ਼ੁਬਾਨ ਵੀ ਸਾਡੀ ਹੈ, ਤੇ ਅਸੀਂ ਆਪਣੇ ਬਾਰੇ ਦੇਖਣਾ, ਆਪਣੇ ਬਾਰੇ ਸੋਚਣਾ। ਠੀਕ ਆ? ਬਹੁਤ ਸਮਝਦਾਰ ਤੁਸੀਂ। ਤੇ ਆਪਾਂ ਅੱਜ ਗੱਲ ਕਰਨੀ ਆ ਤਿੰਨ ਜੁਲਾਈ ਵੀਹ ਸੌ ਪੱਚੀ ਦਿਨ ਵੀਰਵਾਰ ਦੀ ਤਿਥੀ ਅਸ਼ਟਮੀ ਰਹੇਗੀ। ਅਸ਼ਟਮੀ ਤਿਥੀ ਦੇ ਨਵਰਾਤਰੇ ਜੋ ਚੱਲਦੇ ਅੱਜ ਅਸ਼ਟਮੀ ਤਿਥੀ ਦਾ ਸਵੇਰੇ ਦੋ ਦੁਪਹਿਰ ਨੂੰ ਦੋ ਵੱਜ ਕੇ ਸੱਤ ਮਿੰਟ ਤੱਕ, ਉਸ ਤੋਂ ਬਾਅਦ ਨੌਵੀਂ ਤਿਥੀ, ਹਸਤ ਨਕਸ਼ਤਰ ਹਸਤ ਨਕਸ਼ਤਰ ਇੱਕ ਵੱਜ ਕੇ ਇਕਵੰਜਾ ਮਿੰਟ ਤੱਕ ਚੱਲਿਆ ਤੇ ਉਸ ਤੋਂ ਬਾਅਦ ਜੋ ਹੈ ਰਾਹੂ ਦਾ ਨਕਸ਼ਤਰ ਚੱਲੇਗਾ, ਯਾਨੀ ਕਿ ਅੱਜ ਵੀਰਵਾਰ ਵਾਲੇ ਦਿਨ ਚਿੱਤਰਾ, ਸੌਰੀ, ਮੰਗਲ ਦਾ ਨਕਸ਼ਤਰ ਚੱਲੇਗਾ। ਪਹਿਲਾਂ ਹਸਤ ਇੱਕ ਇਕਵੰਜਾ ਤੱਕ ਤੇ ਉਸ ਤੋਂ ਬਾਅਦ ਚਿੱਤਰਾ ਨਕਸ਼ਤਰ। ਚੰਦਰਮਾ ਕੰਨਿਆ ਰਾਸ਼ੀ ਵਿੱਚ ਹੀ ਅੱਜ ਪੂਰਾ ਦਿਨ ਬਣੇ ਰਹਿਣਗੇ। ਕੰਨਿਆ ਰਾਸ਼ੀ ਵਿੱਚ ਚੰਦਰਮਾ ਔਰ ਚੰਦਰ ਦੀ ਸ਼ਨੀ ਤੇ ਦ੍ਰਿਸ਼ਟੀ ਰਹੇਗੀ। ਆਪਾਂ ਤੁਹਾਨੂੰ ਕੱਲ ਵੀ ਦੱਸਿਆ ਸੀ, ਨਕਸ਼ਤਰ ਚੇਂਜ ਹੋਇਆ ਚੰਦਰ ਦਾ ਤੇ ਉਸ ਤੋਂ ਬਾਅਦ ਮੰਗਲ ਦਾ, ਕੀ ਪ੍ਰਭਾਵ ਪਏਗਾ ਬਾਰਾਂ ਰਾਸ਼ੀਆਂ ਤੇ, ਇਸ ਬਾਰੇ ਕਰਦੇ ਹਾਂ ਆਪਾਂ ਚਰਚਾ। ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਿਹਾ ਰਾਹੂ ਕਾਲ। ਠੀਕ, ਚਲੋ ਜੀ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਚੱਲ ਰਹੇ ਨੇ ਜੀ ਗ੍ਰਹਿਾਂ ਦੇ ਮੁਤਾਬਕ, ਚੰਦਰ ਅੱਜ ਛੇਵੇਂ ਸਥਾਨ ਤੇ, ਚੰਦਰ ਤੇ ਮੰਗਲ ਦਾ ਨਕਸ਼ਤਰ ਵਧੀਆ ਏ। ਕਿਸੇ ਨਾ ਕਿਸੇ ਦੀ ਹੈਲਪ ਕਰਨ ਦਾ, ਮਦਦ ਕਰਨ ਦਾ ਮਨ ਕਰ ਰਿਹਾ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਕੰਮਕਾਰ ਤੁਹਾਡਾ ਠੀਕ ਚੱਲ ਰਿਹਾ, ਸ਼ੁੱਕਰ ਤੁਹਾਨੂੰ ਪੈਸਾ ਵੀ ਦੇ ਰਿਹਾ, ਅੱਛੀ ਪ੍ਰਾਪਰਟੀ 'ਚ ਫਾਇਦਾ ਵੀ ਦੇ ਰਿਹਾ ਤੇ ਨਾਲ ਇਹ ਵੀ ਕੋਸ਼ਿਸ਼ ਕਰਨੀ ਹੈ ਤੇ ਚੰਦਨ ਮੱਥੇ ਤੇ ਜਾਂ ਦੁੱਧ ਮੱਥੇ ਤੇ ਸਵੇਰ ਤੋਂ ਲਗਾ ਲੈਣਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੇ ਦੇ ਲਈ ਅੱਜ ਹਲਦੀ ਤੇ ਚੌਲ ਜਲ ਪ੍ਰਵਾਹ ਕਰ ਦੇਣ ਜਾਂ ਚੌਲ ਤੇ ਮਿਸ਼ਰੀ ਜਲ ਪ੍ਰਵਾਹ ਕਰ ਦੇਣੀ ਹੈ। ਪ੍ਰੇਮ ਸੰਬੰਧਾਂ ਵਿੱਚ ਪਈ ਹੋਈ ਕੜੱਤਣ, ਤੂੰ ਤੂੰ ਮੈਂ ਮੈਂ ਜਿਹੜੀ ਵਧੀ ਹੈ, ਉਹ ਬਿਲਕੁਲ ਠੀਕ ਹੋ ਜਾਏਗੀ। ਕੰਨਾਂ ਪਿੱਛੇ ਇਤਰ ਵੀ ਲਗਾ ਸਕਦੇ ਹੋ। ਤੇ ਸਭ ਤੋਂ ਜ਼ਰੂਰੀ ਕੀ ਹੈ, ਸੂਰਜ ਦੂਸਰੇ ਸਥਾਨ ਵਿੱਚ, ਆਪਣੀ ਬਾਣੀ 'ਚ ਮਿਠਾਸ ਤੇ ਤੱਤਾਪਨ ਤੋਂ ਥੋੜਾ ਗੁੱਸੇ ਤੇ ਕੰਟਰੋਲ ਰੱਖੋ ਤਾਂ ਹੀ ਸਹੀ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸੂਰਜ ਗੁਰੂ ਲਗਨ ਵਿੱਚ ਨੇ, ਤੁਸੀਂ ਜਾਣਦੇ ਹੋ। ਚੰਦਰ ਅੱਜ ਵੀ ਚੌਥੇ ਸਥਾਨ 'ਚ ਹੈ। ਚੰਦਰ ਦਾ ਨਕਸ਼ਤਰ ਜੋ ਹੈ ਧਨ ਲਈ ਤਾਂ ਚੰਗਾ ਹੈ, ਪਰ ਪਿਤਾ ਦੀ ਸਿਹਤ ਲਈ ਥੋੜਾ ਖਰਾਬ ਚੱਲ ਰਿਹਾ। ਬਿਜ਼ਨਸ ਕੰਮਕਾਰ ਲੱਗਦਾ ਹੈ ਠੀਕ ਹੈ, ਕਦੇ ਲੱਗਦਾ ਕਿ ਥੋੜਾ ਘਟ ਗਿਆ ਹੈ। ਆਪਣਾ ਕੰਮ ਕਰਨ ਵਾਲਿਆਂ ਲਈ ਵੈਸੇ ਫਾਇਦਾ ਹੀ ਹੋਏਗਾ। ਤੇ ਅਗਰ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਇੱਕ ਦੁੱਧ ਦਾ ਪੈਕੇਟ ਜ਼ਰੂਰ ਰੱਖ ਆਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ ਬੁੱਧ ਲਗਨ 'ਚ ਬਣਿਆ ਹੋਇਆ ਹੈ।
ਸ਼ਨੀ ਨੌਵੇਂ ਪ੍ਰਾਪਰਟੀ ਤਾਂ ਦੇ ਹੀ ਰਿਹਾ, ਪਰ ਨਾਲ ਹੀ ਸਿਹਤ ਸੰਬੰਧੀ ਥੋੜ੍ਹੀਆਂ ਪਰੇਸ਼ਾਨੀਆਂ ਤੁਹਾਨੂੰ ਖੜੀਆਂ ਕਰ ਰਿਹਾ ਹੈ। ਤਾਂ ਸਿਹਤ ਦੇ ਲਈ ਸਿਤਾਰੇ ਚੰਗੇ ਹੋ ਜਾਣ ਤਾਂ ਉਹਦੇ ਲਈ ਤੁਸੀਂ ਦੁੱਧ ਮਲ ਕੇ ਨਹਾਉਣਾ ਤੇ ਰੈੱਡ ਕਲਰ ਦਾ ਰੁਮਾਲ ਜਾਂ ਕੱਪੜਾ ਆਪਣੇ ਕੋਲ ਰੱਖ ਲੈਣਾ, ਦਿਨ ਵਧੀਆ ਹੋ ਜਾਏਗਾ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਥੋੜੇ ਮਿਲੇ ਜੁਲੇ ਜਿਹੇ ਪ੍ਰਭਾਵ ਵਾਲੇ ਆ। ਠੀਕ ਹੈ, ਪੈਸਾ ਤੇ ਧਨ ਦੀ ਚਿੰਤਾ ਜ਼ਰੂਰ ਬਣੀ ਹੈ ਕਿਉਂਕਿ ਇਨਕਮ ਖਰਚੇ ਬਰਾਬਰ ਨੇ ਤੇ ਕਨਫਿਊਜ਼ ਹੋ ਤੁਸੀਂ ਕੁਝ ਕਿਸੇ ਜਗ੍ਹਾ ਤੇ ਇਨਵੈਸਟਮੈਂਟ ਕਰਨ ਲਈ। ਪਾਣੀ 'ਚ ਦੁੱਧ ਪਾ ਕੇ ਜ਼ਰੂਰ ਨਹਾਓ ਤੇ ਅੱਜ ਦੇ ਦਿਨ ਤੁਸੀਂ ਕਾਲੀ ਨੀਲੀ ਕਮੀਜ਼ ਨਾ ਹੀ ਪਾਓ ਤਾਂ ਚੰਗਾ। ਨਾਲ ਹੀ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਪੈਸਾ ਆਵੇ, ਧਨ ਆਵੇ, ਸਵੇਰ ਤੋਂ ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ, ਇੱਕ ਦੋ ਗਾਣੇ ਵੀ ਸੁਣ ਲਓ ਤਾਂ ਸ਼ੁੱਕਰ ਵਧੀਆ ਹੋ ਜਾਂਦਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਸਿਹਤ ਹੁਣ ਠੀਕ ਹੋ ਜਾਏਗੀ। ਕਿਸੇ ਨਾ ਕਿਸੇ ਦੇ ਲੱਤ 'ਚ, ਪੈਰ 'ਚ, ਸਾਈਡ ਤੇ ਦਰਦ ਰਵੇਗਾ, ਮਸਲਸ ਪ੍ਰੋਬਲਮ ਕਰਕੇ ਹੋ ਰਿਹਾ। ਆਉਣ ਵਾਲੇ ਕੱਲ੍ਹ ਦੀ ਥੋੜ੍ਹੀ ਚਿੰਤਾ ਜ਼ਰੂਰ ਤੁਹਾਨੂੰ ਵਧੀ ਹੈ, ਪਰ ਨੁਕਸਾਨ ਇਹ ਇਹ ਨਹੀਂ ਹੈ ਕਿ ਕੋਈ ਨੁਕਸਾਨ ਹੋ ਰਿਹਾ, ਪਰ ਗੱਲ ਇਹ ਆ ਕਿ ਥੋੜ੍ਹੇ ਜਿੱਦੀ ਤੇ ਢੀਠ ਬਣ ਕੇ ਅੱਜ ਵੀ ਕੋਈ ਕੰਮ ਨਹੀਂ ਕਰਨਾ। ਮਾਂ ਨਾਲ ਬਹਿਸਬਾਜ਼ੀ ਤੋਂ ਬਚੋ ਤੇ ਖਾਣਾ ਸਮੇਂ ਸਿਰ ਖਾਓ, ਨਹੀਂ ਤਾਂ ਸ਼ੁੱਕਰ ਨੌਵੇਂ ਪੇਟ ਸੰਬੰਧੀ ਪਰੇਸ਼ਾਨੀ ਦੇ ਦੇਗਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਚੰਦਰ ਦਾ ਨਕਸ਼ਤਰ ਤੇ ਫਿਰ ਮੰਗਲ ਦਾ ਨਕਸ਼ਤਰ। ਮੰਗਲ ਬਿਜ਼ਨਸ ਕੰਮਕਾਰ ਲਈ ਚੰਗਾ ਹੈ ਤੇ ਚੰਦਰ ਸਰਕਾਰੀ ਕੰਮਾਂ ਲਈ, ਕਿਉਂਕਿ ਦਸਵੇਂ ਖਾਨੇ ਦਾ ਮਾਲਕ ਹੈ, ਤਾਂ ਇਸ ਕਰਕੇ ਤੁਸੀਂ ਸਰਕਾਰੀ ਕੰਮਾਂ 'ਚ ਅਗਰ ਕੋਈ ਅੜਚਣ ਪੈ ਰਹੀ ਹੈ ਤਾਂ ਉਹ ਕੰਮਕਾਰ ਨੂੰ ਪਹਿਲ ਦਿਓ। ਤੇ ਦੂਸਰਾ, ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਮਦਦ ਚਾਹੀਦੀ ਹੈ ਤਾਂ ਉਹਦੇ ਲਈ ਹਿੰਮਤ ਤੁਹਾਨੂੰ ਕਰ ਲੈਣੀ ਚਾਹੀਦੀ ਹੈ, ਕੰਮਕਾਰ ਤੁਹਾਡਾ ਹੋ ਜਾਏਗਾ। ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾ ਦਿਓ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਤੇ ਮੰਗਲ ਦਾ ਨਕਸ਼ਤਰ ਦੋਨੋਂ ਮਿੱਤਰ, ਕੰਮਕਾਰ ਦੀ ਸਥਿਤੀ ਥੋੜੀ ਠੀਕ ਠਾਕ ਜਿਹੀ ਜਾਏਗੀ, ਪਰ ਦਿਨ ਅੱਛਾ ਜਾਏਗਾ। ਬੁੱਧ ਨੌਵੇਂ ਦਾ ਉਪਾਅ ਕਰੋ ਤੇ ਕੁੱਤੇ ਨੂੰ ਕੁਝ ਨਾ ਕੁਝ ਖਾਣ ਨੂੰ ਦੇਣ ਤੇ ਤਕਰੀਬਨ ਸਿਚੁਏਸ਼ਨ ਹਾਲਾਤ ਵਧੀਆ ਹੋ ਜਾਏਗੀ। ਸ਼ਾਪਿੰਗ 'ਚ ਮਨ ਲੱਗੇਗਾ, ਕਿਤੇ ਬਾਹਰ ਘੁੰਮਣ ਫਿਰਨ ਦਾ ਪ੍ਰੋਗਰਾਮ ਵੀ ਬਣ ਸਕਦਾ ਹੈ। ਸਿਤਾਰੇ ਚੰਗੇ ਨੇ ਤੇ ਪੜ੍ਹਾਈ ਵੱਲ ਧਿਆਨ ਜ਼ਰੂਰ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿ ਸਿਤਾਰੇ ਚੱਲਦੇ ਪਏ ਆ, ਚੰਦਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਮੰਗਲ ਵੀ ਥੋੜੀ ਬਹੁਤੀ ਖੱਜਲ ਖੁਆਰੀ ਹੀ ਦੇਗਾ। ਭਾਈ ਭੈਣ ਨਾਲ ਸੰਬੰਧ ਅੱਛੇ ਰੱਖੋ, ਕੋਈ ਲੜਾਈ ਝਗੜਾ ਨਾ ਕਰੋ, ਬਹਿਸਬਾਜ਼ੀ ਨਾ ਕਰੋ। ਕਿਸੇ ਨੇ ਕੀ ਕਿਹਾ, ਕਿਸੇ ਨੇ ਕੀ ਕੀਤਾ, ਇਹ ਮਾਇਨੇ ਨਹੀਂ ਰੱਖਦਾ। ਗੱਲ ਇਹ ਆ ਕਿ ਅਸੀਂ ਕੀ ਕਰਦੇ ਪਏ ਆ, ਇਹ ਜ਼ਿਆਦਾ ਮਾਇਨੇ ਰੱਖਦਾ ਹੈ। ਤਾਂ ਸਵੇਰ ਤੋਂ ਹੀ ਪੀਲਾ ਚੰਦਨ ਜਾਂ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰਨ ਤੇ ਸਿਤਾਰਿਆਂ ਦਾ ਸ਼ੁਭ ਫਲ ਮਿਲ ਸਕਦਾ ਹੈ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਨੌਵੇਂ ਚੰਦਰ ਚੱਲਦਾ, ਠੀਕ ਹੈ। ਚੱਲਦੇ ਪਾਣੀ ਵਿੱਚ ਨੌ ਸੌ ਗ੍ਰਾਮ ਚੌਲ ਜਲ ਪ੍ਰਵਾਹ ਕਰ ਸਕਦੇ ਹੋ ਤੇ ਸਿਤਾਰੇ ਚੰਗੇ ਆ। ਮੰਗਲ ਅਤੇ ਕੇਤੂ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਔਲਾਦ ਨੂੰ ਲੈ ਕੇ ਥੋੜੀ ਪਰੇਸ਼ਾਨੀ ਬਣੀ ਰਵੇਗੀ, ਪਰ ਇਹੋ ਜਿਹੀ ਗੱਲ ਨਹੀਂ ਕਿ ਕੋਈ ਕੰਮਕਾਰ ਰੁਕੇਗਾ। ਬੁੱਧ ਜਦੋਂ ਤੱਕ ਸੱਤਵੇਂ ਸਥਾਨ ਵਿੱਚ ਆਪਣੇ ਪੇਪਰ ਵਰਕ ਬਹੁਤ ਹੀ ਧਿਆਨ ਨਾਲ ਸੰਭਾਲ ਕੇ ਰੱਖੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਦੇ ਸਿਤਾਰੇ ਜੋ ਬਣੇ ਨੇ, ਦੁੱਧ ਮੱਥੇ ਤੇ ਸਵੇਰ ਤੋਂ ਲਾ ਲੈਣਾ ਚਾਹੀਦਾ। ਚੰਦਰ ਅੱਜ ਵੀ ਅੱਠਵੇਂ ਸਥਾਨ 'ਚ ਹੈ, ਪਰ ਚੰਦਰ ਦਾ ਨਕਸ਼ਤਰ ਜੋ ਹੈ, ਤੁਸੀਂ ਸੋਚ ਰਹੇ ਹੋ ਕੁਝ ਲੋਨ ਲੈ ਕੇ, ਕਰਜ਼ਾ ਲੈ ਕੇ ਕੋਈ ਨਵਾਂ ਕੰਮ ਸ਼ੁਰੂ ਕੀਤਾ ਜਾਵੇ ਤਾਂ ਜ਼ਿਆਦਾ ਵੈਸੇ ਕਰਜ਼ਾ ਲੋਨ ਲੈਣਾ ਨਹੀਂ ਚਾਹੀਦਾ ਤੇ ਉਧਾਰ ਲੈਣ ਤੋਂ ਥੋੜਾ ਬਚਣਾ ਹੀ ਚਾਹੀਦਾ। ਚੰਗੀ ਗੱਲ ਹੈ, ਚੰਦਰ ਅੱਠਵੇਂ ਸਥਾਨ 'ਚ ਹੈ, ਆਪਣੇ ਮਨ ਨੂੰ ਕੰਟਰੋਲ ਰੱਖੋ। ਜ਼ਿਆਦਾ ਉਦਾਸੀ ਹੋਵੇ ਤਾਂ ਉਹ ਜਗ੍ਹਾ ਛੱਡੋ ਤੇ ਕਿਤੇ ਘੁੰਮ ਆਓ, ਸੈਰ ਕਰ ਆਓ ਤੇ ਪਾਣੀ 'ਚ ਦੁੱਧ ਪਾ ਕੇ ਜ਼ਰੂਰ ਨਹਾਓ। ਚਾਂਦੀ ਆਪਣੇ ਕੋਲ ਰੱਖਣ ਤੇ ਲਗਨ 'ਚ ਬੈਠਾ ਰਾਹੂ ਸ਼ੁਭ ਫਲ ਦੇਵੇਗਾ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਚੰਦਰ ਸੱਤਵੇਂ ਸਥਾਨ ਵਿੱਚ ਹੈ, ਦੋਨੋਂ ਹੀ ਨਕਸ਼ਤਰ ਮਿੱਤਰ ਨੇ। ਧਨ ਬਿਜ਼ਨਸ ਲਈ ਰਸਤੇ ਨਵੇਂ ਬਣਨਗੇ ਕਿ ਕਈ ਵਾਰੀ ਕੋਈ ਸਹੀ ਐਡਵਾਈਸ ਦੇ ਦਿੰਦਾ ਤੇ ਉਹਦੀ ਗੱਲ ਦਿਮਾਗ ਤੇ ਘਰ ਕਰ ਜਾਂਦੀ ਹੈ, ਪਰ ਦੂਸਰਿਆਂ ਦੀ ਚਰਚਾ ਆਪਣੇ ਘਰ ਵਿੱਚ ਕਰਕੇ ਆਪਣੇ ਘਰ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੀਦਾ। ਕੇਸਰ ਸਵੇਰ ਤੋਂ ਮੱਥੇ ਤੇ ਲਾਓ, ਨਜ਼ਰਾਂ ਤੋਂ ਬਚੋ ਤੇ ਕੋਈ ਵੀ ਕੰਮ ਕਰਨਾ ਕਿਸੇ ਤਰ੍ਹਾਂ ਦਾ ਭੇਤ ਕੰਮ ਹੋਣ ਤੋਂ ਪਹਿਲਾਂ ਦੂਜਿਆਂ ਨੂੰ ਨਾ ਦਿਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ। ਲੌਜੀਕਲੀ ਆਪਾਂ ਤੁਹਾਨੂੰ ਦੱਸਿਆ ਸਿਤਾਰਿਆਂ ਨੂੰ, ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰਕੇ ਦਿਨ ਨੂੰ ਹੋਰ ਅੱਛਾ ਬਣਾ ਸਕਦੇ ਹਾਂ, ਕਿਉਂਕਿ ਆਪਣੇ ਹੱਥ 'ਚ ਹੀ ਹੈ। ਉਹ ਕਹਿੰਦੇ ਆ ਨਾ ਕਿ ਆਪਣੇ ਆਪ ਹੀ ਅਸੀਂ ਆਪਣਾ ਸਭ ਕੁਝ ਸਹੀ ਕਰ ਸਕਦੇ ਹਾਂ, ਦੂਜੇ ਤੇ ਛੱਡਿਆ ਤੇ ਬਸ ਉਹ ਦੂਜੇ ਤਾਂ ਫਿਰ ਦੂਸਰਾ ਹੀ ਹੋ ਜਾਂਦਾ, ਉਹ ਤੇ ਸਾਹਮਣੇ ਹੀ ਹੈ। ਤੇ ਜੋ ਜੋ ਅਸੀਂ ਆਪ ਆ, ਉਹ ਅਸੀਂ ਆਪ ਹੀ ਆਪਣੇ ਆਪ ਨੂੰ ਵੀ ਤੇ ਆਪਣੇ ਤੌਰ ਤੇ ਆਪਣੇ ਮਨ, ਦਿਮਾਗ ਤੇ ਸਰੀਰ ਦੇ ਲਈ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ। ਕੋਸ਼ਿਸ਼ ਕਰੋ ਇੱਕ ਘੰਟਾ ਐਕਸਰਸਾਈਜ਼ ਜ਼ਰੂਰ ਕਰੋ। ਸਿਹਤ ਲਈ ਬਹੁਤ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ। ਖਰਾਬ ਮੀਨਸ ਜਿਹਨੂੰ ਦੇਖੋ ਸਰੀਰ ਡਾਊਨ ਹੈ, ਸੁਸਤੀ ਪਈ ਰਹਿੰਦੀ ਹੈ, ਕੰਮ ਨੂੰ ਮਨ ਨਹੀਂ ਕਰਦਾ, ਜੋੜਾਂ 'ਚ ਦਰਦ ਹੋ ਰਹੇ ਨੇ। ਵੈਸੇ ਤਾਂ ਇਹ ਮੰਗਲ ਕੇਤੂ ਦੀ ਯੁਤੀ ਕਰਕੇ ਵੀ ਹੋ ਸਕਦੇ ਆ, ਪਰ ਮੰਗਲ ਕੇਤੂ ਦੀ ਯੁਤੀ ਵੀ ਹੁਣ ਸਾਰਿਆਂ ਨੂੰ ਖਰਾਬ ਥੋੜ੍ਹਾ ਹੀ ਕਰਦੀ ਪਈ ਹੈ। ਤਾਂ ਜਿਨ੍ਹਾਂ ਦੀ ਵੀ ਸਿਹਤ ਸੰਬੰਧੀ ਕੋਈ ਪਰੇਸ਼ਾਨੀ ਹੋਵੇ ਤਾਂ ਇੱਕ ਤਾਂ ਕੀੜੇ ਸ਼ਨੀ ਦੇ ਆ, ਉਹਨਾਂ ਨੂੰ ਤੁਸੀਂ ਤੇ ਸ਼ੱਕਰ ਆਟਾ ਪਾ ਦਿਓ, ਕੁਝ ਵੀ ਪਾ ਦਿਓ ਬਾਹਰ ਕਿਤੇ, ਕਿਸੇ ਵੀ ਦਿਨ ਪਾ ਸਕਦੇ ਹੋ, ਹੁਣ ਦਿਨ ਦਾ ਕੋਈ ਚੱਕਰ ਨਹੀਂ ਹੈ। ਦੂਸਰਾ ਸੈਰ ਜ਼ਰੂਰ ਕਰੋ ਜੀ, ਇਹਦੇ ਨਾਲ ਬੁੱਧ ਅੱਛਾ ਹੋ ਜਾਂਦਾ ਤੇ ਦੋ ਚਾਰ ਮਿੰਟ ਨੰਗੇ ਪੈਰ ਘਾਹ ਤੇ ਤੁਰਨ ਤੇ ਬੁੱਧ ਦੀ ਐਨਰਜੀ ਹਮੇਸ਼ਾ ਸਰੀਰ ਨੂੰ, ਜਾਂ ਸ਼ੁੱਕਰ ਧਰਤੀ ਹੈ, ਇਹ ਆਪਣੇ ਪੈਰਾਂ ਦੀ ਪਾਵਰ ਹੈ, ਪੈਰ ਬ੍ਰਹਿਸਪਤ ਦੇ ਆ, ਸਾਹ ਦਾ ਮਾਲਕ ਵੀ ਬ੍ਰਹਿਸਪਤ ਹੈ। ਤੇ ਅਗਰ ਤੁਸੀਂ ਨੰਗੇ ਪੈਰ ਕਦੇ ਚੱਲਦੇ ਹੋ ਘਾਹ ਤੇ ਤਾਂ ਉਹਦੇ ਨਾਲ ਐਨਰਜੀ ਬੜੀ ਅੱਛੀ ਹੁੰਦੀ ਹੈ ਸਰੀਰ ਦੀ। ਤਾਂ ਘਾਹ ਤੇ ਜ਼ਰੂਰ ਚੱਲਿਆ ਕਰੋ, ਸੈਰ ਜ਼ਰੂਰ ਕਰਿਆ ਕਰੋ, ਸਿਹਤ ਠੀਕ ਹੋ ਜਾਏਗੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।